ਅੱਜ ਲੈਣੀ ਰੱਬੀ ਦਾਤ ਕੋਈ ਵੇ, ਪੁੱਛ ਲੈ ਮਨ ਦੀ ਬਾਤ ਕੋਈ। ਅੱਜ ਲੈਣੀ ਰੱਬੀ ਦਾਤ ਕੋਈ ਵੇ, ਪੁੱਛ ਲੈ ਮਨ ਦੀ ਬਾਤ ਕੋਈ। ਲਟਕੇ ਵਾਲ ਸਿਰ ਦੇ ਹੋ, ਸੋਹਣਿਆ ਵੀਰਾ ਮੈਂ ਤੈਥੋਂ ਲਾਗ ਮੰਗਦੀਆਂ। ਸੋਹਣਿਆ ਵੀਰਾ ਮੈਂ ਤੈਥੋਂ ਲਾਗ ਮੰਗਦੀਆਂ। ਨਾਮ ਦਾ ਕਿਣਕਾ ਭੋਰੀ। ਸੁਣ ਤੇਗ ਬਹਾਦਰ ਵੀਰ ਆਵੇ, ਸਾਰੇ ਲਾਲਾਂ ਤੋਂ ਮਹਿੰਗਿਆ ਵੀਰ ਆਵੇ, ਲਟਕੇ ਵਾਲ ਸਿਰੇ ਹੋ, ਸੋਹਣਿਆ ਵੀਰਾ ਮੈਂ ਤੈਥੋਂ ਲਾਗ ਮੰਗਦੀਆਂ। ਸੋਹਣਿਆ। ਅੱਜ ਲੈਣੀ ਰੱਬੀ ਦਾਤ ਕੋਈ ਵੇ, ਪੁੱਛ ਲੈ ਮਨ ਦੀ ਬਾਤ ਕੋਈ। ਅੱਜ ਲੈਣੀ ਰੱਬੀ ਦਾਤ ਕੋਈ ਵੇ।
ਗੋਬਿੰਦ ਮਿਲਣ ਲੱਗੀ ਇਹ ਤੇਰੀ ਬਰੀਆ। ਇਸ ਜਨਮ ਦੇ ਵਿੱਚ ਅਸੀਂ ਬਹੁਤ ਸੌਖੇ ਤਰੀਕੇ ਨਾਲ, ਬੜੇ ਆਸਾਨ ਤਰੀਕੇ ਦੇ ਨਾਲ ਉਸ ਰੱਬ ਦੀ ਪ੍ਰਾਪਤੀ ਕਰ ਸਕਦੇ ਹਾਂ। ਪਹਿਲਾਂ ਜਿਹੜਾ ਸਮਾਂ ਸੀ, ਉਹਨਾਂ ਸਮਿਆਂ ਦੇ ਵਿੱਚ ਯੁੱਗਾਂ ਤੱਕ ਬੈਠ ਕੇ ਇਨਸਾਨ ਬੰਦਗੀ ਕਰਦਾ ਸੀ, ਭਗਤੀ ਕਰਦਾ ਸੀ, ਫਿਰ ਕਿਤੇ ਰੱਬ ਦੀ ਪ੍ਰਾਪਤੀ ਹੁੰਦੀ ਸੀਗੀ। ਪਰ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਉੱਤੇ ਜਦੋਂ ਆਏ ਆ ਨਾ, ਉਹਨਾਂ ਨੇ ਸਾਨੂੰ ਇੱਕ ਛੋਟ ਦੇ ਦਿੱਤੀ। ਕਹਿੰਦੇ ਤੇਰਾ ਮਨ ਲੱਗਣਾ ਚਾਹੀਦਾ ਗੁਰੂ ਦੇ ਚਰਨਾਂ ਦੇ ਵਿੱਚ, ਪਰਮਾਤਮਾ ਦੇ ਚਰਨਾਂ ਦੇ ਵਿੱਚ, ਰੱਬ ਦੇ ਚਰਨਾਂ ਦੇ ਵਿੱਚ ਤੇਰਾ ਮਨ ਜੁੜਨਾ ਚਾਹੀਦਾ। ਕਿਤੇ ਜੁੜ ਕੇ ਬੈਠ ਕੇ ਤੂੰ 10 ਮਿੰਟ ਵੀ ਸੱਚੇ ਮਨ ਦੇ ਨਾਲ, ਜਿਹੜਾ ਸਮਾਂ ਚੱਲ ਰਿਹਾ ਨਾ ਇਹ ਜਿਹੜਾ ਵਾਤਾਵਰਨ ਆ, ਇਹ ਵਰਤਮਾਨ ਦਾ ਸਮਾਂ ਚੱਲ ਰਿਹਾ, ਐਸੇ ਮਾਹੌਲ ਦੇ ਵਿੱਚ, ਜਿਸ ਮਾਹੌਲ ਦੇ ਵਿੱਚ ਸਾਡਾ ਜਿਹੜਾ ਮਨ ਆ ਨਾ, ਬੀਤ ਚੁੱਕੇ ਸਮੇਂ ਦੇ ਵਿੱਚ ਉਡਾਰੀਆਂ ਮਾਰਦਾ, ਜਾਂ ਫਿਰ ਜਿਹੜਾ ਸਾਡਾ ਮਨ ਆਉਣ ਵਾਲੇ ਸਮੇਂ ਦੀ ਚਿੰਤਾ ਦੇ ਵਿੱਚ, ਫਿਕਰ ਦੇ ਵਿੱਚ ਹੁੰਦਾ।